ਹੈਲੋ ਦੋਸਤੋ, ਕੀ ਤੁਸੀਂ ਵੀ ਸੁਣਿਆ ਹੈ ਕਿ ਖਾਣੇ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ? ਆਓ ਅੱਜ ਸੱਚਾਈ ਦੱਸਦੇ ਹਾਂ। ਲੋਕ ਕਹਿੰਦੇ ਨੇ ਖਾਣੇ ਤੋਂ ਬਾਅਦ ਪਾਣੀ ਪੀਣ ਨਾਲ ਖਾਣਾ ਹਾਜ਼ਮ ਨਹੀਂ ਹੁੰਦਾ ਤੇ ਪੇਟ ਦੀ ਅੱਗ ਬੁਝ ਜਾਂਦੀ ਹੈ। ਪਰ ਸਾਇੰਸ ਕਹਿੰਦੀ ਹੈ ਇਹ ਗਲਤਫਹਿਮੀ ਹੈ। ਪਾਣੀ ਖਾਣੇ ਨੂੰ ਸੌਫਟ ਕਰਦਾ ਹੈ ਤੇ ਨਿਊਟ੍ਰੀਐਂਟਸ ਅਬਜ਼ਰਬ ਹੋਣ 'ਚ ਮਦਦ ਕਰਦਾ ਹੈ। ਜੇ ਤੁਸੀਂ ਇੱਕਦਮ ਬਹੁਤ ਜ਼ਿਆਦਾ ਪਾਣੀ ਪੀ ਲੈਂਦੇ ਹੋ ਤਾਂ ਸਿਰਫ ਭਾਰਾਪਣ ਮਹਿਸੂਸ ਹੋਵੇਗਾ, ਪਰ ਨੁਕਸਾਨ ਨਹੀਂ। ਖਾਣੇ ਤੋਂ ਪਹਿਲਾਂ ਥੋੜ੍ਹਾ ਪਾਣੀ ਪੀਣਾ ਚੰਗਾ ਹੈ। ਖਾਣੇ ਦੌਰਾਨ ਤੇ ਖਾਣੇ ਤੋਂ ਬਾਅਦ ਵੀ ਆਰਾਮ ਨਾਲ ਪਾਣੀ ਪੀਣਾ ਸੇਫ ਹੈ। ਸੋ ਦੋਸਤੋ, ਖਾਣੇ ਤੋਂ ਬਾਅਦ ਪਾਣੀ ਪੀਣਾ ਬਿਲਕੁਲ ਸੇਫ ਹੈ। ਇਹ ਮੈਥਡ ਤੇ ਵਿਸ਼ਵਾਸ ਨਾ ਕਰੋ, ਸੱਚਾਈ ਜਾਣੋ ਤੇ ਸਿਹਤਮੰਦ ਰਹੋ। ਜੇਕਰ ਇਹ ਟਿਪਸ ਤੁਹਾਨੂੰ ਵਧੀਆ ਲੱਗੇ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।